ਜਦ ਫੋਨ ਪੰਜਾਬੋਂ ਖੜਕੇ। ਕਦੀ ਕਦਾਈਂ ਜੁਗੜਿਆਂ ਮਗਰੋਂ, ਕਦੀ ਕਦਾਈਂ ਜੁਗੜਿਆਂ ਮਗਰੋਂ, ਜਦ ਫੋਨ ਪੰਜਾਬੋਂ ਖੜਕੇ, ਮੇਰਾ ਦਿਲ ਤੇਜ਼ੀ ਦੇ ਨਾਲ ਧੜਕੇ, ਜਦ ਫੋਨ ਪੰਜਾਬੋਂ ਖੜਕੇ। ਮੈਂ ਸੋਚਾਂ ਕਦੇ ਬਹਿ ਕੇ ਤੇ ਕਦੇ ਖੜ੍ਹ ਕੇ, ਜਦ ਫੋਨ ਪੰਜਾਬੋਂ ਖੜਕੇ। ਇਹ ਹੈ ਸੀ ਕੋਈ ਮੇਰਾ ਆਪਣਾ, ਇਹ ਹੈ ਸੀ ਕੋਈ ਮੇਰਾ ਆਪਣਾ, ਕਿਉਂ ਇਸ ਕੀਤਾ ਮੇਰਾ ਨਾ ਜਪਣਾ। ਖ਼ਬਰ ਸਾਰ ਕਦੇ ਪੁੱਛੀ ਨਾ ਕੋਈ, ਖ਼ਬਰ ਸਾਰ ਕਦੇ ਪੁੱਛੀ ਨਾ ਕੋਈ, ਸ਼ਰਮ ਵਾਲੀ ਇਹਨੇ ਲਾਹ ਲਈ ਲੋਈ। ਕਹਿੰਦਾ ਤੂੰ ਤੇ ਭੁੱਲ ਈ ਗਿਆ ਸੈਂ, ਕਹਿੰਦਾ ਤੂੰ ਤੇ ਭੁੱਲ ਗਿਆ ਸੈਂ, ਪੈਸੇ ਉੱਪਰ ਡੁੱਲ੍ਹ ਗਿਆ ਸੈਂ। ਤੈਨੂੰ ਇੱਕ ਗੱਲ ਆਖਾਂ ਛੋਟੀ, ਤੈਨੂੰ ਇੱਕ ਗੱਲ ਆਖਾਂ ਛੋਟੀ, ਆਪਣੀ ਹੁੰਦੀ ਸੀ ਪੱਕੀ ਜੋਟੀ। ਮੈਨੂੰ ਤੇਰੇ ਤੇ ਆ ਪੂਰਾ ਮਾਣ, ਮੈਨੂੰ ਤੇਰੇ ਤੇ ਆ ਪੂਰਾ ਮਾਣ, ਮੇਰਾ ਇਹ ਕੰਮ ਤੂੰ ਆਪਣਾ ਈ ਜਾਣ। ਮੁੰਡਾ ਮੇਰਾ 12ਵੀਂ ਕਰ ਗਿਆ, ਮੁੰਡਾ ਮੇਰਾ 12ਵੀਂ ਕਰ ਗਿਆ, ਬਾਹਰ ਜਾਣ ਦਾ ਉਹਨੂੰ ਕੀੜਾ ਲੜ ਗਿਆ। ਸ਼ਹਿਰ ਤੇਰੇ ਉਹਨੇ ਪੜ੍ਹਨੇ ਆਉਣਾ, ਸ਼ਹਿਰ ਤੇਰੇ ਉਹਨੇ ਪੜ੍ਹਨੇ ਆਉਣਾ, ਤੈਨੂੰ ਪੈਣਾ ਹੈ ਉਹਨੂੰ ਅਪਣਾਉਣਾ। ਪੁੱਤ ਮੇਰੇ ਦਾ ਤੂੰ ਰੱਖੀਂ ਖਿਆਲ, ਪੁੱਤ ਮੇਰੇ ਦਾ ਤੂੰ ਰੱਖੀਂ ਖਿਆਲ, ਹੋਵੇ ਗਰਮੀ ਭਾਵੇਂ ਸਿਆਲ। ਮੈਂ ਆਖਿਆ ਤੂੰ ਚਿੰਤਾ ਨਾ ਕਰ, ਮੈਂ ਆਖਿਆ ਤੂੰ ਚਿੰਤਾ ਨਾ ਕਰ, ਇਹ ਵੀ ਉਹਦਾ ਆਪਣਾ ਏ ਘਰ। ਮੁੰਡਾ ਜਦ ਕੈਨੇਡਾ ਆਇਆ, ਮੁੰਡਾ ਜਦ ਕੈਨੇਡਾ ਆਇਆ, ਚਾਵਾਂ ਨਾਲ ਉਹਨੂੰ ਘਰੇ ਲਿਆਇਆ। ਕਹਿੰਦਾ ਚਾਚਾ ਤੂੰ ਹਲੇ ਵੀ ਦੇਸੀ, ਕਹਿੰਦਾ ਚਾਚਾ ਤੂੰ ਹਲੇ ਵੀ ਦੇਸੀ, ਵਿੱਚ ਕੈਨੇਡਾ ਤੂੰ ਲੈਨਾ ਖੇਸੀ। ਕਾਲਜ ਉਹਨੂੰ ਛੱਡ ਕੇ ਆਇਆ, ਕਾਲਜ ਉਹਨੂੰ ਛੱਡ ਕੇ ਆਇਆ, ਕੰਮ ਕਾਰ ਦਾ ਪ੍ਰਬੰਧ ਕਰਾਇਆ। ਫਿਰ ਉਹਦਾ ਆਉਣ ਜਾਣ ਫਿਰ ਚੰਗਾ ਚੱਲਿਆ, ਫਿਰ ਉਹਦਾ ਘੁੰਮਣ ਫਿਰਨ ਚੰਗਾ ਚੱਲਿਆ, ਪਰ ਪੜ੍ਹਨਾ ਲਿਖਣਾ ਉਹਦੀ ਕਿਸਮਤ ਵਿੱਚ ਨਾ ਰਲਿਆ। ਕਹਿੰਦਾ ਪੜ੍ਹ ਨਹੀਂ ਹੁੰਦਾ ਜ਼ੋਰੋ ਜ਼ੋਰੀ, ਪੜ੍ਹ ਨਹੀਂ ਹੁੰਦਾ ਜ਼ੋਰੋ ਜ਼ੋਰੀ, ਹੁਣ ਮੈਂ ਲੱਭੂੰ ਪੱਕੀ ਪੰਜਾਬਣ ਜਾਂ ਲੱਭੂੰ ਮੈਂ ਗੋਰੀ। ਫਿਰ ਉਹ ਕਿਧਰੇ ਗੁੰਮ ਈ ਹੋ ਗਿਆ, ਫਿਰ ਉਹ ਕਿਧਰੇ ਗੁੰਮ ਈ ਹੋ ਗਿਆ, ਇੰਜ ਜਾਪੇ ਜਿਵੇਂ ਮੈਨੂੰ ਈ ਭੁੱਲ ਗਿਆ। ਬੜੇ ਚਿਰਾਂ ਤੋਂ ਉਹਦਾ ਮੈਸੇਜ ਆਇਆ, ਬੜੇ ਚਿਰਾਂ ਤੋਂ ਉਹਦਾ ਮੈਸੇਜ ਆਇਆ, ਮੈਨੂੰ ਆਪਣੇ ਵਿਆਹ ਤੇ ਬੁਲਾਇਆ। ਸਾਰੇ ਕਾਰਜ ਕੀਤੇ ਜਾ ਕੇ, ਸਾਰੇ ਕਾਰਜ ਕੀਤੇ ਜਾ ਕੇ, ਮਿਲਣੀ ਵਾਲਾ ਸੂਟ ਮੈਂ ਪਾ ਕੇ। ਕੁੜੀ ਉਹਨੂੰ ਇੱਕ ਪੱਕੀ ਲੱਭ ਗਈ, ਕੁੜੀ ਉਹਨੂੰ ਇੱਕ ਪੱਕੀ ਲੱਭ ਗਈ, ਇੰਜ ਜਾਪੇ ਉਹਦੀ ਗੱਡੀ ਭੱਜ ਪਈ। ਸਮਾਂ ਤੇਜ਼ੀ ਨਾਲ ਬੀਤਿਆ ਜਾਵੇ, ਸਮਾਂ ਤੇਜ਼ੀ ਨਾਲ ਬੀਤਿਆ ਜਾਵੇ, ਹੁਣ ਉਹਦਾ ਫੋਨ ਕਦੇ ਨਾ ਆਵੇ। ਇੱਕ ਦਿਨ ਉਹਦੇ ਬਾਪੂ ਪੋਸਟ ਪਾਈ, ਇੱਕ ਦਿਨ ਉਹਦੇ ਬਾਪੂ ਪੋਸਟ ਪਾਈ, ਪੁੱਤ ਨੇ ਪਿਓ ਨੂੰ ਸੈਰ ਕਰਾਈ। ਕਹਿੰਦਾ ਹੁਣ ਮੈਂ ਦਾਦਾ ਬਣ ਗਿਆ, ਕਹਿੰਦਾ ਹੁਣ ਮੈਂ ਦਾਦਾ ਬਣ ਗਿਆ, ਤੁਸੀਂ ਸਾਰੇ ਮੈਨੂੰ ਦਿਓ ਵਧਾਈ। ਮੈਂ ਵੀ ਉਹਨੂੰ ਦਿੱਤੀ ਵਧਾਈ, ਮੈਂ ਵੀ ਉਹਨੂੰ ਦਿੱਤੀ ਵਧਾਈ, ਮਿੰਟਾਂ ਵਿੱਚ ਉਹਨੇ ਗੱਲ ਮੁਕਾਈ। ਫਿਰ ਉਹਨੇ ਕੀਤਾ ਮੈਨੂੰ ਬਲੌਕ, ਫਿਰ ਉਹਨੇ ਕੀਤਾ ਮੈਨੂੰ ਬਲੌਕ, ਇਹਨੂੰ ਝਟਕਾ ਕਹਾਂ ਕਿ ਸ਼ੌਕ। ਫਿਰ ਮੈਂ ਸੋਚਾਂ ਅਟਕੇ ਅਟਕੇ, ਫਿਰ ਮੈਂ ਸੋਚਾਂ ਅਟਕੇ ਅਟਕੇ, ਹੁਣ ਪੰਜਾਬੋਂ ਫੋਨ ਨਾ ਖੜਕੇ, ਹੁਣ ਪੰਜਾਬੋਂ ਫੋਨ ਨਾ ਖੜਕੇ। ਧੰਨਵਾਦ।